ਦਸ਼ਮੇਸ਼ ਨਗਰ ਗਲੀ ਨੰਬਰ ਚਾਰ ਵਿੱਚ ਸਥਿਤ ਇੱਕ ਘਰ ਅਚਾਨਕ ਭਿਆਨਕ ਅੱਗ ਦੀ ਲਪੇਟ ਵਿੱਚ ਆ ਗਿਆ ਹੈ। ਘਰ ਦੇ ਅੰਦਰ ਮੌਜੂਦ ਕੀਮਤੀ ਸਮਾਨ ਲੱਖਾਂ ਦੀ ਰਕਮ ਦਾ ਸੜ ਕੇ ਸੁਆਹ ਹੋ ਗਿਆ ਹੈ। ਘਟਨਾ ਸਮੇਂ ਘਰ ਦਾ ਇੱਕ ਵੀ ਮੈਂਬਰ ਘਰ ਦੇ ਅੰਦਰ ਮੌਜੂਦ ਨਹੀਂ ਸੀ, ਜਿਸ ਦੇ ਕਾਰਨ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ ਹੈ। ਅੱਗ ਲੱਗਣ ਦੇ ਕਾਰਨਾਂ ਦੀ ਪੁਸ਼ਟੀ ਨਹੀਂ ਹੋ ਸਕੀ, ਪਰ ਮੌਕੇ ਤੇ ਫਾਇਰ ਬ੍ਰਿਗੇਡ ਨੇ ਪਹੁੰਚ ਕੇ ਅੱਗ ਤੇ ਕਾਬੂ ਪਾ ਲਿਆ ਹੈ। ਦੱਸ ਦਈਏ ਕਿ ਦਸ਼ਮੇਸ਼ ਨਗਰ ਵਿਖੇ ਗਲੀ ਨੰਬਰ ਚਾਰ ਬੀ 'ਚ ਸਥਿਤ ਅਨਿਲ ਅਹੂਜਾ ਦੇ ਨਿੱਜੀ ਨਿਵਾਸ 'ਚ ਅਚਾਨਕ ਅੱਗ ਭੜਕ ਉੱਠੀ। ਪੜੋਸੀਆਂ ਵੱਲੋਂ ਧੂੰਏਂ ਦੀਆਂ ਲਪਟਾਂ ਵੇਖ ਕੇ ਸੂਚਨਾ ਦਿੱਤੀ ਗਈ, ਜਿਸ ਤੇ ਫਾਇਰ ਬ੍ਰਿਗੇਡ ਦੀ ਟੀਮ ਮੌਕੇ ਤੇ ਤੁਰੰਤ ਪਹੁੰਚੀ ਅਤੇ ਘੰਟੇ ਭਰ ਦੀ ਕੋਸ਼ਿਸ਼ ਤੋਂ ਬਾਅਦ ਅੱਗ ਤੇ ਕਾਬੂ ਪਾਇਆ ਗਿਆ ਹੈ। ਇਸ ਦੌਰਾਨ ਘਰ ਵਿੱਚ ਕੋਈ ਵੀ ਵਿਅਕਤੀ ਮੌਜੂਦ ਨਹੀਂ ਸੀ, ਜਿਸ ਕਾਰਨ ਕਿਸੇ ਵੀ ਜਾਨੀ ਨੁਕਸਾਨ ਦਾ ਬਚਾਅ ਹੋ ਗਿਆ ਹੈ। ਦੱਸ ਦਈਏ ਕਿ ਅੰਦਰ ਮੌਜੂਦ ਐਲ ਸੀ ਡੀ, ਕੈਮਰਿਆਂ ਵਾਲਾ ਡੀ ਵੀ ਆਰ, ਬੈੱਡ, ਅਲਮਾਰੀਆਂ, ਕੱਪੜੇ, ਸਾਜੋ ਸਮਾਨ ਤੇ ਹੋਰ ਕਈ ਕੀਮਤੀ ਚੀਜ਼ਾਂ ਅੱਗ ਵਿੱਚ ਸੜ ਕੇ ਸੁਆਹ ਹੋ ਗਈਆਂ। ਪਰਿਵਾਰਕ ਮੈਂਬਰ ਘਰ ਤੋਂ ਬਾਹਰ ਸਨ, ਜਿਸ ਕਰਕੇ ਉਹਨਾਂ ਦੀ ਜਾਨ ਬਚ ਗਈ। ਅੱਗ ਲੱਗਣ ਦੇ ਕਾਰਨ ਸਪਸ਼ਟ ਨਹੀਂ ਹੋ ਸਕੇ, ਪਰ ਸ਼ੱਕ ਇਹ ਜਤਾਇਆ ਜਾ ਰਿਹਾ ਹੈ ਕਿ ਸ਼ਾਇਦ ਕਰੰਟ ਦੇ ਸ਼ਾਰਟ ਸਰਕਟ ਦੇ ਕਾਰਨ ਇਹ ਅੱਗ ਲੱਗੀ ਹੈ। ਪੁਲਿਸ ਅਤੇ ਅੱਗ ਬੁਝਾਊ ਟੀਮ ਦੇ ਵੱਲੋਂ ਅੱਗ ਲੱਗਣ ਦੇ ਕਾਰਨਾਂ ਦੀ ਜਾਂਚ ਕੀਤੀ ਜਾ ਰਹੀ ਹੈ। ਇਲਾਕੇ ਦੇ ਲੋਕਾਂ ਦੇ ਵਿੱਚ ਇਸ ਘਟਨਾ ਦੇ ਕਾਰਨ ਕਾਫੀ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ ਹੈ। ਇਹ ਤਸਵੀਰਾਂ ਦਸ਼ਮੇਸ਼ ਨਗਰ ਗਲੀ ਨੰਬਰ ਚਾਰ ਬੀ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਅੱਜ ਪੌਣੇ ਚਾਰ ਦੇ ਕਰੀਬ ਇੱਕ ਘਰ ਦੇ ਵਿੱਚ ਭਿਆਨਕ ਅੱਗ ਲੱਗ ਗਈ, ਜਿਸ ਦੇ ਨਾਲ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ। ਬੜੀ ਮੁਸ਼ੱਕਤ ਤੋਂ ਬਾਅਦ ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਦੇ ਵੱਲੋਂ ਇਸ ਅੱਗ ਤੇ ਕਾਬੂ ਪਾਇਆ ਗਿਆ ਹੈ। ਫਿਲਹਾਲ ਕਾਰਨਾਂ ਦਾ ਹਜੇ ਤੱਕ ਪਤਾ ਨਹੀਂ ਲੱਗ ਸਕਿਆ, ਲੇਕਿਨ ਸ਼ੱਕ ਇਹ ਜਤਾਇਆ ਜਾ ਰਿਹਾ ਹੈ ਕਿ ਸ਼ਾਇਦ ਸ਼ਾਰਟ ਸਰਕਟ ਦੇ ਕਾਰਨ ਇਹ ਅੱਗ ਲੱਗੀ ਹੈ, ਕਿਉਂਕਿ ਘਰ ਦੇ ਵਿੱਚ ਉਸ ਵਕਤ ਕੋਈ ਵੀ ਮੌਜੂਦ ਨਹੀਂ ਸੀ।
ਪਤਾ ਨਹੀਂ ਕੀ ਮਾਲਕ ਦੀ ਰਜ਼ਾ ਹੁੰਦੀ ਹੈ।
ਆ ਵੱਢ ਜੇ ਕੱਢੀ, ਵੱਢ ਕੱਢ ਦੇ।
ਪਾਸੇ ਜਾ।
ਅੱਜ ਨਾ ਜੀ, ਅੱਜ ਜੀ ਸ਼ਾਮ ਨੂੰ ਚਾਰ ਵਜੇ ਕੋਈ ਦਸ ਮਿੰਟ ਰਹਿੰਦੇ ਸੀਗੇ, ਅਸੀਂ ਦਫ਼ਤਰ ਡਿਊਟੀ ਤੇ ਸੀਗੇ। ਸਾਡੀ ਦੂਜੀ ਸ਼ਿਫਟ ਆਈ ਸ਼ਾਮ ਨੂੰ, ਉਹਨਾਂ ਡਿਊਟੀਆਂ ਵਗੈਰਾ ਸਮਝਾ ਰਹੇ ਸੀ ਤੇ ਮੇਰੇ ਪਰਸਨਲ ਫੋਨ ਤੇ ਨੰਬਰ ਤੇ ਆਇਆ ਮੋਬਾਈਲ। ਕਹਿੰਦੇ ਜੀ ਮੈਂ ਅਹੂਜਾ ਬੋਲ ਰਿਹਾ, ਮੇਰੇ ਘਰ 'ਚ ਅੱਗ ਲੱਗ ਗਈ ਆ ਤੇ ਘਰ ਬੰਦ ਆ, ਵੀ ਸਾਡਾ ਪਰਿਵਾਰ ਪੂਰਾ ਬਾਹਰ ਗਿਆ ਹੋਇਆ, ਕਿਰਪਾ ਕਰਕੇ ਪਹੁੰਚੋ। ਅਸੀਂ ਉਹਦੀ ਕਾਲ ਸੁਣਨ ਸਾਰ ਜੀ ਦੋਨੋਂ ਗੱਡੀਆਂ, ਮੈਂ ਉਹਦੀ ਟੀਮ ਨੂੰ ਲੈ ਕੇ, ਛੋਟੀ ਗੱਡੀ, ਵੱਡੀ ਗੱਡੀ, ਮੌਕੇ ਤੇ ਪਹੁੰਚਿਆ ਵੀ ਸੱਤ ਅੱਠ ਮਿੰਟਾਂ 'ਚ ਪਹੁੰਚ ਗਏ। ਥੋੜ੍ਹਾ ਜਿਹਾ ਰਸਤਾ ਤੰਗ ਹੈ ਜੀ, ਉਸ ਕਰਕੇ ਸਾਨੂੰ ਪ੍ਰੋਬਲਮ ਆਈ ਆ। ਆਉਣ ਸਾਰ ਅਸੀਂ ਪਬਲਿਕ ਦੇ ਸਹਿਯੋਗ ਨਾਲ ਸਾਡੀ ਟੀਮ ਨੇ ਬਹੁਤ ਵਧੀਆ ਵਰਕ ਕਰਕੇ ਅੱਗ ਤੇ ਕਾਬੂ ਪਾ ਲਿਆ ਜੀ। ਅੱਗ ਬਹੁਤ ਜ਼ਿਆਦਾ ਸੀ ਜੀ, ਪਹਿਲਾਂ ਤਾਂ ਦਿਖਦਾ ਹੀ ਕੁਛ ਨਹੀਂ ਸੀ, ਧੂੰਆਂ ਭਰ ਗਿਆ ਸੀ ਪੂਰੇ ਘਰ ਦੇ ਵਿੱਚ। ਕਮਰੇ ਬੰਦ ਸੀਗੇ, ਗੇਟ ਤੋੜ ਕੇ ਫਿਰ ਅੰਦਰ ਵੜੇ ਆ ਜੀ, ਖਿੜਕੀਆਂ ਤੋੜ ਕੇ, ਅਲਮਾਰੀਆਂ ਅਲਮੂਰੀਆਂ ਇੱਧਰ ਉੱਧਰ ਕਰਕੇ ਫਿਰ ਜਾ ਕੇ ਕੰਟਰੋਲ ਹੋਈ ਹੈ ਜੀ। ਨੁਕਸਾਨ ਤਾਂ ਵੀਰ ਜੀ ਹੁਣ ਮਾਲਕ ਦੱਸ ਸਕਦਾ ਵੀ ਖਿਲਾਰਾ ਬਹੁਤ ਜ਼ਿਆਦਾ ਪੈ ਗਿਆ ਅੱਗ ਨਾਲ, ਲੱਕੜ ਵਗੈਰਾ, ਅਲਮਾਰੀਆਂ ਵਗੈਰਾ, ਕੋਈ ਹੋਰ ਜਿਹੜਾ ਉਹਨਾਂ ਦਾ ਡੀਵੀਆਰ ਵਗੈਰਾ ਲੱਗੇ ਹੋਏ ਸੀਗੇ, ਟੀਵੀ ਵਗੈਰਾ, ਉਹ ਸਾਰੇ ਐਲਸੀਡੀ ਵਗੈਰਾ ਸੜ ਗਏ ਆ ਜੀ।
ਕੋਈ ਕਾਰਨ ਪਤਾ ਲੱਗਿਆ ਵੀ ਕਿਉਂ
ਬੰਦ ਘਰ ਆ ਜੀ, ਕੁਛ ਵੀ ਹੋ ਸਕਦਾ ਜੀ, ਮੈਂ ਵੀ ਕੁਛ ਵੀ ਹੋ ਸਕਦਾ ਜੀ। ਸ਼ਾਰਟ ਸਰਕਟ ਦਾ ਇਹ ਨਹੀਂ ਕਹਿ ਸਕਦੇ ਵੀ ਸ਼ਾਰਟ ਸਰਕਟ ਤਾਂ ਅਗਲਾ ਘਰ ਬੰਦ ਕਰਕੇ ਜਾਂਦਾ ਜੀ, ਵੀ ਤਕਰੀਬਨ ਮੇਨ ਸਵਿਚ ਚੱਕ ਕੇ ਜਾਂਦਾ। ਕੋਈ ਚੀਜ਼ ਚੱਲਦੀ ਵਗੈਰਾ ਹੋਈਟ ਵਗੈਰਾ ਵੀ ਹੋ ਸਕਦੀ ਹੈ ਜੀ, ਬੰਦ ਘਰ ਦੇ ਵਿੱਚ ਕੁਛ ਨਹੀਂ ਪਤਾ ਲੱਗਦਾ ਜੀ।
ਨਾਮ ਹੈਗਾ ਔਰ ਕੀ ਘਟਨਾ ਹੋਈ ਹੈ?
ਮੈਂ ਰੁਪਿੰਦਰ ਬੱਤਰਾ, ਵਾਰਡ ਨੰਬਰ ਸੱਤ ਐਮਸੀ ਹਾਂ। ਔਰ ਹੁਣੇ ਹੀ ਘੰਟਾ ਕੁ ਪਹਿਲਾਂ ਪਤਾ ਲੱਗਿਆ ਦਸ਼ਮੇਸ਼ ਨਗਰ ਗਲੀ ਨੰਬਰ ਚਾਰ ਬੀ ਦੇ ਵਿੱਚ ਮਤਲਬ ਸਰਕਟ ਹੋਇਆ, ਅੱਗ ਲੱਗ ਗਈ ਆ। ਤੋ ਮਤਲਬ ਕਾਫੀ ਨੁਕਸਾਨ ਹੋਇਆ ਘਰਦਿਆਂ ਦਾ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆ ਚੁੱਕੀਆਂ ਜੀ, ਅੱਗ ਬੁਝਾਉਣ ਵਿੱਚ ਲੱਗੇ ਹੋਏ ਆ। ਹਜੇ ਕਾਰਨ ਦਾ ਕੁਝ ਪਤਾ ਨਹੀਂ ਲੱਗਿਆ।
ਕਿੰਨਾ ਕੁ ਨੁਕਸਾਨ ਹੋਇਆ?
ਕਾਫੀ ਨੁਕਸਾਨ ਹੋਇਆ ਜੀ, ਹਲੇ ਧੂੰਆਂ ਹੈਗਾ, ਪਤਾ ਲੱਗ ਜੂਗਾ ਥੋੜੀ ਦੇਰ ਬਾਅਦ।
ਘਰੇ ਘਰੇ ਸੀਗੇ ਘਰ ਵਾਲੇ?
ਨਹੀਂ, ਘਰ ਵਾਲੇ ਹੈ ਨਹੀਂ ਸੀ ਜੀ, ਆਊਟ ਆਫ ਸਟੇਸ਼ਨ ਸੀਗੇ। ਦੋ ਦੋ ਢਾਈ ਵਜੇ ਹੀ ਬਾਹਰ ਗਏ ਉਹ।
ਉਹਨਾਂ ਦਾ ਘਰ ਹੈ ਜੀ?
ਹਾਂਜੀ।
ਨਾਮ ਪਤਾ ਘਰ ਵਾਲਿਆਂ ਦਾ?
ਹਾਂ, ਅਨਿਲ ਅਹੂਜਾ।